ਜੀ ਵੀਰ ਜੀ, welcome ਹੈ ਜੀ ਸੰਧੂ ਡੇਅਰੀ ਫਾਰਮਿੰਗ ਦੇ ਵਿੱਚ। ਸੋ ਲੋ ਜੀ, ਆਪਣਾ ਅੱਜ ਕੱਟੇ ਦਾ ਸੱਤਵਾਂ ਦਿਨ ਹੋ ਗਿਆ ਅੱਜ ਨੂੰ ਦੁਨੀਆ ਤੇ ਆਏ ਨੂੰ, ਤੇ ਪਹਿਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਇਸੇ ਤਰ੍ਹਾਂ ਹੀ ਬਾ ਪਿਆਰ ਦਿੰਦੇ ਰਹੋ ਸਾਰੇ ਵੀਰ ਭਰਾ ਵੀਡੀਓ ਨੂੰ ਆਪਣੀ ਨੂੰ, ਤੇ ਵੱਧ ਤੋਂ ਵੱਧ ਸਪੋਰਟ ਕਰੋ ਵੀਰੇ। ਆਪਣਾ ਨਿਊ ਚੈਨਲ ਆ, ਤੇ ਬਾਕੀ ਕਮੈਂਟ ਕਰਕੇ ਦੱਸਿਆ ਕਰੋ ਬਾਈ ਕਿਹੜੇ ਕਿਹੜੇ ਸ਼ਹਿਰ 'ਚ ਆਪਣੀ ਵੀਡੀਓ ਕਿਹੜਾ ਕਿਹੜਾ ਵੇਂਹਦਾ ਬੰਦਾ। ਆਪਦੇ ਸ਼ਹਿਰ ਦਾ ਜਾਂ ਪਿੰਡ ਦਾ ਨਾਂ ਕਮੈਂਟ 'ਚ ਲਿਖਿਆ ਕਰੋ ਜ਼ਰੂਰ। ਤੇ ਬਾਕੀ ਆਪਾਂ ਨੂੰ ਸ਼ੌਂਕ ਬਈ ਨੀਲੀ ਰਾਵੀ ਦੇ ਹੀ ਹੈ ਜ਼ਿਆਦੇ। ਨੀਲੀ ਰਾਵੀ ਦੇ ਬੱਚੇ ਪਾਲੇ ਹੋਏ ਆਪਣੇ ਘਰੇ, ਬਰੀਡਿੰਗ ਕਰਾਈ ਸੀ ਪਸ਼ੂਆਂ ਦੇ। ਉਹ ਉੱਧਰ ਆਪਣੀਆਂ ਕੱਟੀਆਂ ਦੋ, ਬਿੱਲੋ ਤੇ ਲਾਡੋ, ਤੇ ਇਹਦਾ ਨਾਂ ਆਪਾਂ ਰੱਖਾਂਗੇ। ਤੇ ਇਹਦੀ ਸੱਕੀ ਭੈਣ ਲਾਡੋ ਆ, ਆ ਬੈਠੀ, ਤੇ ਆ ਬਿੱਲੋ ਆ, ਲਾਡੋ ਤੇ ਬਿੱਲੋ। ਤੇ ਉਹ ਆਪਣੀ ਗਿਰ ਵੱਛੀ ਹੈ, ਆਪਣੀ ਕਾਲੀ ਹੈ, ਉਹ ਉੱਠ ਖੜੀ ਹੈ ਵੀਡੀਓ ਬਣਾਉਣ ਦੀ ਲੈ। ਤੇ ਆਹ ਕ੍ਰੋਸ ਚ ਆਉਂਦਾ ਆਪਣਾ, ਇਹ ਵੀ ਨਾ ਨੀਲੀ ਜਿੰਨਾ ਮੋਹਰਾ ਜਿਹਾ ਗ੍ਰੇਡਡ ਚ ਆਉਂਦਾ। ਆਹ ਆਪਣੇ ਪਿਓਰ ਆ ਜਾਨਵਰ। ਜਾਨਵਰ ਆਪਣੇ ਕਿੱਦਾਂ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਉੱਧਰ ਆਪਣੀਆਂ ਵੱਡੀਆਂ ਮੱਝਾਂ ਨੀਲੀ ਦੀਆਂ, ਤੇ ਆਹ ਲਾਡੋ ਤੇ ਇਹਦੀ ਆਪਣੇ ਸਾਹਣ ਦੀ ਮਾਂ, ਇਹ ਥੋੜ੍ਹੀ ਬਿਮਾਰ ਹੋ ਗਈ ਸੀਗੀ। ਵੀਡੀਓ ਕਿੱਦਾਂ ਲੱਗਦੀ ਬਈ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਕਰ ਲਿਆ ਕਰੋ ਸਬਸਕ੍ਰਾਈਬ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਮਿਲ ਸਕਣ। ਉੱਠ ਪੁੱਤ।